ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਆਪਾਂ ਸ਼ੁਰੂ ਕਰਿਆ ਹੋਇਆ ਆਪਣਾ ਮੱਕੀ ਵਾਲਾ ਖੇਤ, ਜਿਹੜਾ ਉਦਣ ਤੁਹਾਨੂੰ ਦਿਖਾਇਆ ਸੀ ਮੱਕੀ ਵਾਲੇ ਦਾ ਕੱਦੂ ਕਰਦਿਆਂ ਦਾ। ਤੇ ਅੱਜ ਉਹ ਚ ਝੋਨਾ ਲੱਗ ਰਿਹਾ ਵਾ ਮਸ਼ੀਨ ਨਾਲ। ਤੇ ਦੁਬਾਰਾ ਆਪਾਂ ਦੋ ਵਾਰ ਵਾਹ ਕੇ ਕੱਦੂ ਕਰਤਾ ਸੀਗਾ ਤੇ ਪਾਣੀ ਜਮਾਂ ਹੀ ਰੱਖਿਆ ਹੋਇਆ ਅੱਜ ਪਤਲਾ, ਕਿਉਂਕਿ ਦੇਖੋ ਕੋਈ ਕਰਚੇ ਨਹੀਂ ਤਰ ਰਹੇ ਵਿੱਚ, ਕੋਈ ਗੁੱਲ ਨਹੀਂ ਤਰ ਰਹੇ, ਬਿਲਕੁਲ ਸੇਮ ਉਵੇਂ ਦਾ ਉਵੇਂ ਪਿਆ ਵਾ। ਪੂਰਾ ਸੋਹਣਾ ਝੋਨਾ, ਸੰਘਣਾ ਝੋਨਾ ਲਾ ਰਹੀ ਆ ਮਸ਼ੀਨ ਪੂਰਾ। ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਮੱਕੀ ਮੁੱਕੀ ਵਾਲੇ ਖੇਤ 'ਚ, ਨਾ ਟੰਡਿਆਂ ਦੇ ਵਿੱਚ, ਕੁਝ ਵੀ। ਨਾਲੇ ਦੇਖ ਲਓ ਆਪਣਾ ਸਾਰਾ ਕੁਝ ਇਹਦੇ ਵਿੱਚ ਹੀ ਵਾਹਿਆ ਹੋਇਆ ਵਾ ਹਨਾ, ਕਿ ਟੰਡੇ ਟੁੰਡੇ ਬਿਲਕੁਲ ਨਹੀਂ ਬਾਹਰ ਹੈਗੇ। ਤੇ ਫੇਰ ਵੀ ਪੂਰਾ ਸੋਹਣਾ ਝੋਨਾ ਲਾ ਰਹੀ ਆ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ, ਐਨ ਪੂਰਾ ਸੋਹਣਾ ਝੋਨਾ ਲਾਉਂਦੀ ਆ। ਬਹੁਤ ਵੀਰ ਮੈਨੂੰ ਪੁੱਛ ਦਿੰਦੇ ਆ ਵੀ ਵੀਰੇ, ਮੱਕੀ ਵਾਲੇ ਖੇਤ ਦੇ ਵਿੱਚ ਝੋਨਾ ਲਾ ਦਿੰਦੀ ਆ ਇਹ? ਮੈਂ ਕਿਹਾ ਵੀਰੇ, ਇਹ ਕਿਹੜਾ ਬੰਦੇ ਆ ਵੀ ਵਿਚਾਰੇ ਰੌਲਾ ਪਾਉਣਗੇ ਵੀ ਹੱਥਾਂ 'ਚ ਖੁੱਭਦੀ ਆ। ਇਹ ਤਾਂ ਲੋਹੇ ਦੀਆਂ ਚੀਜ਼ਾਂ ਨੇ, ਆਰਾਮ ਨਾਲ ਪੂਰਾ ਵਧੀਆ ਝੋਨਾ ਲਾਉਂਦੀ ਆ। ਨਾ ਕੋਈ ਉੱਪਰ ਆਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਨਾ ਕੁਝ ਹੋਰ। ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਵੀਰੇ ਇਹਦੇ ਵਿੱਚ, ਜਿਵੇਂ ਮਰਜ਼ੀ ਲਾਈ ਚੱਲੋ। ਮਸ਼ੀਨ ਦੀ ਲਵਾਈ ਨਾ ਥੋੜ੍ਹੀ ਜਿਹੀ ਨੇੜੇ ਕਰਤੀ ਆ ਕਣਕ ਵਾਲੇ ਖੱਤੇ ਦੇ ਨਾਲੋਂ। ਕਣਕ ਵਾਲੇ ਦੇ ਵਿੱਚ ਆਪਣੇ 72 ਕੁ ਮੈਟ ਲੱਗਦੇ ਸੀ, ਹੁਣ ਇਹ 'ਚ 76 ਤੋਂ 77 ਮੈਟ ਲੱਗਣਗੇ, ਇੰਨਾ ਫਰਕ ਪਾਤਾ ਆਪਾਂ। ਦੇਖ ਲਓ, ਹੈ ਕੋਈ ਮਿਸਿੰਗ? ਮੱਕੀ ਵਾਲਾ ਖੇਤ ਆ ਨਾਲੇ ਇਹ, ਦੇਖ ਲਓ। ਹੈਲੋ। ਲਓ ਜੀ, ਅੱਜ ਚੱਲਦੀ ਆ ਮੱਕੀ ਵਾਲੀ ਇੱਕ ਮਸ਼ੀਨ ਆਪਣੇ ਪਿੰਡ ਹੀ ਕਿਸੇ ਵੀਰ ਦੇ, ਪ੍ਰਿਤਪਾਲ ਵੀਰ ਦੇ।
ਤੇ ਇਹਦੇ ਮੱਕੀ ਵੱਢਣ ਲੱਗੇ ਹੋਏ ਆ ਇੱਧਰ। ਤੇ ਕਿਉਂਕਿ ਆਪਣੇ ਚਲਾ ਕੇ ਦੇਖਣੀ ਆ, ਛੋਟੀ ਵੀ ਮੋਇਸਚਰ ਜ਼ਿਆਦਾ ਆਉਂਦਾ ਕਰਕੇ ਫਿਰ ਪਾਪਾ ਤਾਂ ਬੰਦ ਕਰੀ ਹੋਈ ਆ ਵਾਢੀ ਭਰਾਵੋ। ਤੇ ਅੱਜ ਪ੍ਰਿਤਪਾਲ ਵੀਰ ਦੇ ਲੱਗੇ ਹੋਏ ਆ। ਤੇ ਇਹਨੂੰ ਵੀ ਮੈਂ ਕਿਹਾ ਸੀ ਵੀ ਹਜੇ ਨਰਮ ਆ ਮੱਕੀ, ਕਹਿੰਦਾ ਚੱਲ ਵੱਢ ਦੇ ਯਾਰ ਖੱਤਾ, ਵੀ ਕੋਈ ਨਾ ਕੋਈ ਤਾਂ ਖੱਤਾ ਹੋਊ ਤਿਆਰ ਝੋਨਾ ਲਾਉਣ ਨੂੰ ਵੀ। ਨਹੀਂ ਖੇਤ ਕੋਈ ਵੀ ਨਹੀਂ ਹੈਗਾ ਆਪਣੇ ਕੋਲ ਖੇਤ ਲਾਉਣ ਵਾਲਾ। ਮੈਂ ਕਿਹਾ ਚਲੋ ਵੀ ਸਾਰੇ 'ਚ ਹੀ ਮੱਕੀ ਖੜੀ ਆ, ਤਾਂ ਕਰਕੇ ਹੁਣ ਇਹਦੇ ਵੀਰ ਦੇ ਇੱਥੇ ਹੈਗੇ ਆ 10 ਕੁ ਕਿੱਲੇ, ਇਹ ਵੱਢ ਕੇ ਚਲੋ ਚਲੇ ਜਾਂਗੇ ਫਿਰ। ਖਾਲਾਂ ਤੇ ਬਹੁਤ ਦਿੱਕਤ ਕਰ ਜਾਂਦੀ ਆ ਮਸ਼ੀਨਾਂ, ਜਿਵੇਂ ਪੱਕ ਜਾਂਦੇ। ਜਦੋਂ ਖਾਲ ਨਰਮ ਆ ਫਿਰ ਚਲੋ ਸੌਖਾ ਜਾਂਦਾ। ਇਹ ਮੱਕੀ ਦਾ ਬੀ ਨਹੀਂ ਪਤਾ ਕਿਹੜਾ। ਕੱਲ੍ਹ ਬਾਈ ਨੇ ਆਪਦਾ ਮੋਬਾਈਲ ਵਿੱਚ ਦੇ ਲਿਆ, ਉੱਤੇ ਰੱਖ ਕੇ ਗੱਲ ਸੁਣਨ ਲੱਗਿਆ, ਚੈਨ ਜਿਹੀ ਢਿੱਲੀ ਹੋ ਗਈ ਸੀਗੀ, ਚੈਨ ਥੱਲੇ ਨਟ ਉਹਤੇ ਟਾਈਟ ਕਰਨ ਚੜ੍ਹਿਆ ਤੇ ਫੋਨ ਆ ਗਿਆ ਕਿਸੇ ਦਾ, ਫੋਨ ਸੁਣਿਆ ਤੇ ਉੱਤੇ ਹੀ ਰੱਖ ਲਿਆ ਕਟਰ ਤੇ। ਮੁੜ ਕੇ ਫੋਨ ਚੱਕਿਆ ਨਹੀਂ ਤੇ ਚੇਤਾ ਭੁੱਲ ਗਿਆ ਤੇ ਉਹ ਵਿੱਚ ਕੰਬਾਈਨ ਦੇ ਵਿੱਚ ਦੀ ਲੰਘ ਗਿਆ, ਮਗਰ ਫੂਸ ਚ ਲੱਭਿਆ ਜਾ ਕੇ ਫਿਰ ਹਾਰ ਕੇ। ਲੋ ਵੀ 2 ਦਿਨ ਲਾਏ ਆਪਣੀ ਰਾਣੀ ਸੁੰਦਰਾ ਤੇ ਦੱਬ ਕੇ। ਕੱਲ੍ਹ ਵੀ ਵੀਰੇ ਹੋਣੀ ਆਏ ਸੀ ਪ੍ਰੀਤ ਵਾਲਿਆਂ ਦੇ, ਅੱਜ ਵੀ ਆਏ ਹੋਏ ਆ। ਤੇ ਅੱਜ ਸਾਰੇ ਤੇਲ ਤੂਲ ਆ, ਚੈਨ ਵਾਲਾ ਤੇਲ, ਹਾਈਡ੍ਰੋਲਿਕ, ਇੰਜਨ ਆਇਲ, ਸਭ ਕੁਝ ਚੇਂਜ ਚੂੰਜ ਕਰਤਾ। ਹੁਣ ਇੱਕ ਸਾਲ ਫਿਰ ਨਹੀਂ ਕੁਝ ਕਰਨਾ, ਕਿਉਂਕਿ 250 ਘੰਟਾ ਚੱਲੀ ਹੋਈ ਆ ਆਪਣੀ ਇਹ ਮਸ਼ੀਨ। ਤੇ ਹੁਣ ਸਾਰਾ ਕੰਮ ਇਹਦਾ ਜਿਹੜਾ ਕੁਝ ਸੀਗਾ ਮਾੜਾ ਮੋਟਾ ਚੂਲ ਚਾਲ ਵਿੰਗੀ ਸਾਰੀ ਠੀਕ ਕਰੀ ਆ ਹਨਾ। ਚਲੋ ਦੂਜੀਆਂ ਮਸ਼ੀਨਾਂ ਚੱਲਦੀਆਂ ਸੀ, ਹੁਣ ਜੇ ਚਲੋ ਮੀਂਹ ਮੂੰਹ ਪੈ ਗਿਆ ਤਾਂ ਧੁੱਪ ਨਿਕਲਦੀ ਆ ਤਾਂ ਫਿਰ ਇਹਨੂੰ ਜਦੀ ਵਾੜ ਦੇਣਾ ਖੱਤੇ 'ਚ ਵੀ ਚੱਲ ਰਾਣੀ ਸੁੰਦਰਾ ਚਲੋ। ਤੇ ਸੁੱਖ ਤਾਂ ਹੈ ਨਾ ਬਾਈ, ਸੱਚੀ ਗੱਲ ਆ। ਬਹੁਤ ਵੀਰ ਕਹਿ ਦਿੰਦੇ ਤਾਂ ਸੋਚਦੇ ਆ ਵੀ ਯਾਰ ਇਹ ਉਹੀ ਪੈਸੇ ਲਾ ਲਾ ਕੇ ਮਸ਼ੀਨਰੀ ਸੁੱਟ ਦਿੰਦਾ ਹਨਾ, ਵੀ ਸੋਚਣੀ ਹੁੰਦੀ ਆ ਬਹੁਤ ਵੀਰਾਂ ਦੀ ਕਿ ਵੀ ਬਾਹਲੇ ਪੈਸੇ ਲਾਉਂਦਾ ਮਸ਼ੀਨਰੀ ਤੇ। ਵੀਰੇ, ਉਸ ਚੀਜ਼ ਤੇ ਹੀ ਪੈਸੇ ਲਾਉਂਦਾ ਹੁੰਦਾ ਮੈਂ ਜਿਹਦੀ ਵੈਲਿਊ ਆ, ਜਿਹਦਾ ਮੁੱਲ ਪੈਣਾ। ਹੁਣ ਇਹ ਖੜੀ ਆ, ਠੀਕ ਆ।
ਟੈਨਸ਼ਨ ਨਹੀਂ ਕੋਈ ਦਿਮਾਗ ਤੇ ਇਹ ਖੜੀ ਹੋਣ ਦੇ ਨਾਲ ਵੀ ਹਾਂ ਮੀਂਹ ਪੈ ਗਿਆ, ਕੱਲ੍ਹ ਨੂੰ ਧੁੱਪ ਨਿਕਲ ਆਈ ਤਾਂ ਮੱਕੀ ਵੱਢ ਲਾਂਗੇ ਬਸ। ਖੇਤ ਗਿੱਲੇ ਆ, ਕੋਈ ਦਿੱਕਤ ਨਹੀਂ, ਹਨਾ। ਚਲੋ ਇਹ ਦੇਖੋ, ਕਿਸੇ ਦੀ ਰਹਿੰਦੀ ਨਹੀਂ ਹੁੰਦੀ ਫਸਲ ਵੱਢਣ ਤੋਂ, ਵੱਢੀ ਸਾਰਿਆਂ ਦੀ ਫਸਲ ਜਾਣੀ ਆ। ਤੇ ਬਸ ਉਹੀ ਹੁੰਦਾ, ਲੇਟ ਕਵੇਟ ਦਾ ਹੀ ਹੁੰਦਾ ਬਸ, ਹੋਰ ਕੁਝ ਨਹੀਂ ਹੁੰਦਾ, ਹਨਾ। ਤੇ ਇਦਾਂ ਹੀ ਆਪਾਂ ਹੈਗੇ ਆ ਕਿ ਚਲੋ ਟਾਈਮ ਤੇ ਵੱਢੀ ਜਾਊਗੀ ਫਸਲ, ਬਸ ਇਹੀ ਆ, ਆਪਾਂ ਇੰਨਾ ਕੀ ਰੱਖਦੇ ਆ। ਇਹਦੇ ਨਾਲ ਕਟਰ ਦੇ ਗੇੜੇ ਬਾਹਲੇ ਜ਼ਿਆਦੇ ਸੀਗੇ, ਹੁਣ ਇਹਦੇ 10 ਇੰਚੀ ਪੁਲੀ ਪਾਈ ਆ ਮੂਹਰੇ ਲਿਆ ਕੇ, 35 ਦੇ ਬੋਰ ਵਾਲੀ 10 ਇੰਚੀ ਪੁਲੀ ਲਿਆ ਕੇ ਲਿਆਂਦੀ ਆ, ਉਹ ਪਾਈ ਆ। ਮੈਂ ਕਿਹਾ ਇਹਦੇ ਕਟਰ ਦੇ ਗੇੜੇ ਵੀ ਸਲੋ ਕਰ ਦਿਓ ਵੀਰੇ ਜਮਾਂ ਹੀ। ਵੀਰ ਹੁਣੀ ਆਪ ਜਿਹੜੇ ਮੇਨ ਆ ਟਰੈਕ ਮਸ਼ੀਨ ਦਾ, ਉਹ ਵੀਰ ਆਇਆ ਹੋਇਆ। ਇਹ ਹੰਦੀਪ ਵੀਰ ਹੁਣਾਂ ਦੀ ਬਹੁਤ ਬਹੁਤ ਧੰਨਵਾਦ ਆ। ਵੀਰ ਹੁਣਾਂ ਨੇ ਅੱਜ ਤੀਜਾ ਦਿਨ, ਦੂਜਾ ਦਿਨ ਹੋ ਗਿਆ ਵੀ ਵੀਰ ਹੁਣਾਂ ਨੇ ਭੇਜੇ ਹੋਏ ਨੂੰ ਕਿ ਆਹ ਟੋਟਲ ਕੰਮ ਕਰਵਾਇਆ। ਚਲੋ ਹਾਂ, ਚਲੋ ਪਾਰਟ ਦੇ ਰੁਪਈਏ ਜ਼ਰੂਰ ਥੋੜ੍ਹੇ ਜਿਹੇ ਦੇ ਦਿੱਤੇ ਆ, ਨਹੀਂ ਬਾਕੀ ਚਲੋ ਸਾਰਾ ਸਾਰਾ ਕੁਝ ਪੂਰਾ ਸੰਤੁਸ਼ਟੀ ਨਾਲ ਕਰਕੇ ਫੇਰ ਜਾਣਗੇ। ਤੇ ਆਪਣੇ ਵਧੀਆ ਕੰਮ ਹੁਣ ਹੋ ਗਿਆ ਇਹਦਾ ਸਾਰਾ। ਕਾਫੀ ਸੀਗਾ ਯਾਰ ਕੰਮ ਕੁਮ ਕਰਨ ਵਾਲਾ, ਹਨਾ। ਉਹ ਵੀਰ ਹੁਣ ਇਹਨਾਂ ਨੂੰ ਹੀ ਪਤਾ ਸੀ ਸਾਰਾ ਕੁਝ, ਕੱਲੀ ਕੱਲੀ ਚੀਜ਼ ਵੀ ਜਿਹੜੀ ਜਿਹੜੀ ਚੀਜ਼ ਹੋਣ ਵਾਲੀ ਹੁੰਦੀ ਹੈ। ਤੇ ਹੁਣ ਐਨ ਪੂਰੀ ਮਸ਼ੀਨ ਇਹ ਸੈੱਟ ਕਰਤੀ ਤੇ ਹੁਣ ਦੇਖਦੇ ਹਾਂ। ਇੱਕ ਮਸ਼ੀਨ ਤਾਂ ਆ ਗਈ ਆਪਣੀ ਵੱਢਦੀ, ਮੁੜ ਕੇ 8-9 ਕੁ ਕਿੱਲੇ ਵੱਢ ਕੇ ਮੁੜੇ ਹੀ, ਕਿਉਂਕਿ ਕਣੀਆਂ ਪੈਣ ਲੱਗ ਗਈਆਂ ਤਾਂ ਬੰਦ ਹੋ ਗਿਆ ਕੰਮ। ਇੱਕ ਮਸ਼ੀਨ ਜਗਤਾਰ ਵੀਰੇ ਤੇ ਚੱਲਦੀ ਆ, ਉਹ ਹਜੇ ਚਲਾ ਰਹੇ ਆ ਉੱਥੇ, ਹਜੇ ਥੋੜ੍ਹੀਆਂ ਕਣੀਆਂ ਘੱਟ ਆ, ਉਰੇ ਆਪਣੇ ਜ਼ਿਆਦਾ ਪੈ ਗਈਆਂ ਸੀ ਕਣੀਆਂ। ਤੇ ਇੱਦਾਂ ਹੀ ਆ, ਹਜੇ ਤਾਂ ਕੰਮ ਬੰਦ ਹੋਇਆ। ਆਪਾਂ ਅੱਜ ਵੱਢੀ ਨਹੀਂ ਸੀ ਮੱਕੀ, ਕਿਉਂਕਿ ਮੀਂਹ ਕਰਕੇ ਆਪਾਂ ਪੰਗਾ ਨਹੀਂ ਸੀ ਲਿਆ ਵੀ ਮੁੜ ਕੇ ਲਾਉਣ ਕਰਨ ਦਾ ਜੱਬ ਪੈ ਜਾਣਾ, ਵੀ ਲਾਵਾਂਗੇ ਕਿੱਥੇ ਤੇ ਫਿਰ ਗਿੱਲੀ ਹੋ ਜਾਣੀ ਆ ਮੱਕੀ। ਉਹਦੇ ਚੱਕਰ 'ਚ ਆਪਾਂ ਲਾਈ ਹੋਈ ਨਹੀਂ ਸੀਗੀ, ਵੀ ਵੱਢੀ ਹੋਈ ਨਹੀਂ ਮੱਕੀ ਆਪਾਂ। ਤੇ ਵੀ ਮੈਂ ਕਿਹਾ ਮਸ਼ੀਨ ਇਹਨੂੰ ਸੈੱਟ ਕਰ ਲਓ ਪੂਰੀ, ਵੀ ਜਦੋਂ ਮਰਜ਼ੀ ਸੈਲਫ ਮਾਰ ਕੇ ਇਹਦੇ ਨਾਲ ਵੱਢ ਲਾਂਗੇ। ਅੱਜ ਇਹਦਾ ਇੰਜਣ ਉਂਜਣ, ਆਇਲ, ਤੇਲ ਸਾਰਾ ਕੁਝ ਚੇਂਜ ਕਰਤਾ, ਆਹ ਟੋਟਲ ਫਿਲਟਰ ਫੁਲਟਰ ਸਾਰੇ ਚੇਂਜ ਕਰਤੇ। ਆ ਚੈਨਾਂ ਦੇ ਵਿੱਚ ਵੀ ਉੱਥੇ ਹਾਈਡ੍ਰੋਲਿਕ ਤੇਲ ਪੈਂਦਾ, ਉਹ ਸੱਚ ਹਾਈਡ੍ਰੋਲਿਕ ਨਹੀਂ, ਗੇਅਰ ਆਇਲ ਉਹ ਪੈਂਦਾ, ਉਹ ਵੀ ਚੇਂਜ ਕਰਤਾ। ਹੋਰ ਵੀ ਜਿਹੜਾ ਜਿਹੜਾ ਕੁਝ ਹੋਣ ਵਾਲਾ ਸਾਰਾ ਕੁਝ ਕਰੀ ਜਾਂਦੇ ਆ, ਬਾਕੀ ਦੇਖਦੇ ਆ। ਇੱਕ ਨਾ ਚਲੋ ਸਾਰੇ ਵੀਰਾਂ ਅੱਗੇ ਇਹੀ ਅਰਦਾਸ ਕਰਦਾ, ਮੈਂ ਤਾਂ ਬੇਨਤੀ ਕਰਦਾ ਕਿ ਜਿੰਨੇ ਵੀ ਆਪਣੇ ਨਾ ਨਵੇਂ ਵੀਰ ਕੰਟੈਂਟ ਬਣਾਉਂਦੇ ਆ, ਕੋਈ ਵੀ ਆ ਚਾਹੇ, ਚਲੋ ਮੈਂ ਨਹੀਂ ਇਹ ਕਹਿੰਦਾ ਕਿ ਆਹ ਜਾਂ ਉਹ, ਕੋਈ ਵੀ ਵੀਰ ਆ ਹਨਾ, ਹਰੇਕ ਵੀਰ ਦੀ ਵੀਡੀਓ ਦੇ ਵਿੱਚ ਸਪੋਰਟ ਕਰਿਆ ਕਰੋ ਵੀਰੇ, ਠੀਕ ਨਹੀਂ? ਵੀਡੀਓ ਬਣਾਉਣ ਨੂੰ ਵੀ ਟਾਈਮ ਲੱਗਦਾ ਵਾ। ਚਲੋ ਮੈਂ ਤਾਂ ਨਹੀਂ ਕੁਝ ਬਾਹਲਾ ਕਰਦਾ ਕੁਰਦਾ, ਐਵੇਂ ਤੁਹਾਨੂੰ ਕਹਾਂ ਵੀ ਮੈਂ ਬਹੁਤ ਕੁਝ ਕਰਦਾ।
ਕਿਉਂਕਿ ਜਿਹੜੇ ਵੀਰ ਮਿਹਨਤ ਕਰਦੇ ਆ ਹਨਾ, ਵੀ ਫਿਰ ਤੁਰ ਕੇ ਵੀਡੀਓ ਬਣਾਉਂਦੇ ਆ, ਤਾਂ ਉਹਨਾਂ ਦਾ ਵੀ ਵੀਰੇ ਜ਼ਰੂਰ ਹਰੇਕ ਵੀਰ ਦੀ ਯਾਰ, ਚਾਹੇ ਜੇ ਤੁਹਾਨੂੰ ਖੇਤੀ ਨਾਲ ਪਿਆਰ ਆ, ਹਰੇਕ ਵੀਰ ਦੀ ਖੇਤੀ ਵਾਲਿਆਂ ਦੀ ਵੀਡੀਓ ਦੇਖ ਕੇ ਉਹਨੂੰ ਤੁਸੀਂ ਸਪੋਰਟ ਕਰਿਆ ਕਰੋ ਕਿ ਲਾਈਕ ਸ਼ੇਅਰ ਦੇ ਬਟਨ ਤਾਂ ਦੱਬ ਦਿਆ ਕਰੋ ਘੱਟੋ ਘੱਟ, ਹਨਾ। ਤੇ ਇਹ ਚੀਜ਼ਾਂ ਦਾ ਬਸ ਧਿਆਨ ਦਿਆ ਕਰੋ। ਤੇ ਬਾਕੀ ਤਾਂ ਚਲੋ ਸਾਰਿਆਂ ਨੂੰ ਆਪੋ ਆਪਣੇ ਹਰ ਇੱਕ ਵੀਰ ਨੂੰ ਇੱਕ ਦੂਜੇ ਦੀ ਕਿਸੇ ਨਾ ਕਿਸੇ ਦੀ ਵੀਡੀਓ ਚੰਗੀ ਲੱਗਦੀ ਆ, ਕਿਸੇ ਦੀ ਮਾੜੀ ਲੱਗਦੀ ਆ, ਹਨਾ। ਕਿ ਆਪਾਂ ਇਹ ਨਹੀਂ ਗੱਲ ਕਹਿੰਦੇ ਕਿ ਸਾਰਿਆਂ ਦੀਆਂ ਵੀਡੀਓ ਆਪਾਂ ਨੂੰ ਪਸੰਦ ਆਉਣ, ਕਿਸੇ ਦੀ ਪਸੰਦ ਆਉਂਦੀ ਹੈ, ਕਿਸੇ ਦੀ ਨਹੀਂ ਪਸੰਦ ਆਉਂਦੀ, ਹਨਾ। ਮੈਂ ਤਾਂ ਭਰਾਵੋ ਜੋ ਵੀ ਜਿਹੜੇ ਵੀ ਵੀਰ ਆਪਣੇ ਖੇਤੀ ਕਰਦੇ ਆ, ਮੈਂ ਹਰ ਇੱਕ ਵੀਰ ਦੀ ਵੀਡੀਓ ਦੇਖਦਾ ਹੀ ਦੇਖਦਾ, ਹਨਾ। ਤੇ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਤੇ ਜਿਹੜੇ ਵੀ ਵੀਰ ਦੀ ਵੀਡੀਓ ਮੂਹਰੇ ਆ ਜਾਂਦੀ, ਆਪਾਂ ਦੇਖੀ ਜਾਈਦੀ ਆ। ਬਸ ਤੁਹਾਡੇ ਅੱਗੇ ਵੀ ਇਹੀ ਹੈ ਕਿ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਜ਼ਰੂਰ ਕਰਿਆ ਕਰੋ ਵੀ। ਤੇ ਜਦੋਂ ਦੇਖਣ ਲੱਗਦੇ ਆ, ਬਸ ਲਾਈਕ ਵਾਲਾ ਬਟਨ ਦੱਬ ਦਿਆ ਕਰੋ, ਬਸ ਇੰਨੀ ਕੁ ਰਿਕੁਐਸਟ ਹੈ ਤੁਹਾਡੇ ਅੱਗੇ ਬਸ, ਹੋਰ ਕੁਛ ਨਹੀਂ। ਬਸ ਅੱਜ ਮਸ਼ੀਨ ਮਸ਼ੂਨ ਚਲਾਈ ਆ, ਹੁਣ ਲੱਗੇ ਆ ਫਿਰ ਤਰੋਂ ਨਹੀਂ ਚਲਾਉਣ। ਗੇੜਾ ਦੇਣ ਪਹਿਲਾਂ ਮੀਂਹ ਆ ਗਿਆ ਸੀਗਾ, ਮੀਂਹ ਆਉਣ ਤੋਂ ਬਾਅਦ ਮੱਕੀ ਵੱਢਣ ਦਾ ਕੰਮ ਵੀ ਰੁਕ ਗਿਆ ਸੀ। ਜਿਹੜੀ ਆਪਣੀ ਮਸ਼ੀਨ ਚੱਲਦੀ ਆ ਉਹ ਵਾਪਸ ਆ ਗਈ ਸੀ ਇੱਥੇ ਫਾਰਮ ਦੇ ਕੋਲੇ। ਤੇ ਹੁਣ ਵੀਰਾ ਕਹਿੰਦਾ ਭੇਜ ਦੇ ਵੀ ਚੱਲ 1.5 ਕੁ ਕਿੱਲਾ ਰਹਿੰਦਾ, ਵੱਢ ਦੂਗੀ। ਤੇ ਹੁਣ ਫੇਰ ਗਈ ਹੋਈ ਆ ਵੱਢਣ ਮਸ਼ੀਨ। ਮੈਂ ਕਿਹਾ ਚੱਲ ਉਹਦਾ ਵੀਰ ਦਾ ਪੂਰਾ ਹੋ ਜੂ। ਤੇ ਸੁਧਾਰ ਵਾਲੇ ਵੀਰੇ ਦੇ ਚੱਲਦੀ ਹੋਈ ਆ ਉੱਥੇ, ਜਗਤਾਰ ਵੀਰੇ ਦੇ। ਉਹ ਵੀਰੇ ਦੇ ਤਾਂ ਉੱਥੇ 2 ਦਿਨ ਲੱਗਣੇ ਆ। ਉੱਥੇ ਪ੍ਰੀਤ ਵਾਲੇ ਕਟਰ ਦਾ ਉਹ ਕਿਰਪਾਨਾਂ ਜਿਹੀਆਂ ਹੁੰਦੀਆਂ ਜਿਹੜੀਆਂ, ਉਹ ਖਰਾਬ ਹੋਈ ਜਾਂਦੀਆਂ, ਟੁੱਟੀ ਜਾਂਦੀਆਂ, ਘਸ ਗਈਆਂ ਨਾ, ਉਹ ਚੱਲਣ ਦੇ ਨਾਲ ਘਸ ਜਾਂਦੀਆਂ ਫਿਰ ਉਹਦੇ। ਉਹ ਪ੍ਰੋਬਲਮ ਆ ਗਈ ਉਹਦੇ, ਆਉਂਦੀ ਆ, ਟੁੱਟੀਆਂ ਨੇ। ਹੁਣ ਕੱਲ੍ਹ ਨੂੰ ਜਾਊਂਗਾ ਉੱਥੇ ਆਪਣੇ ਨਾਭੇ ਪ੍ਰੀਤ ਵਾਲਿਆਂ ਦੇ ਤੇ ਲੈ ਕੇ ਆਊਂਗਾ ਫੜ ਕੇ। ਸਵੇਰੇ ਸਵੇਰੇ ਕਿਹਾ ਉਹਨਾਂ ਨੇ ਵੀ 9:30 ਵਜੇ ਨੂੰ ਅਸੀਂ ਆ ਜਾਂਦੇ ਹਾਂ, ਵੀ ਉਦੋਂ ਤੁਸੀਂ ਆ ਜਾਓ। ਤੇ ਮੈਂ ਉਸ ਹਿਸਾਬ ਨਾਲ ਹੀ ਪ੍ਰੋਗਰਾਮ ਬਣਾਉਣਾ ਕਿ 9:30 ਵਜੇ ਨੂੰ ਜਿਹੜਾ ਨਾਭੇ ਪਹੁੰਚ ਜਾਈਏ ਤੇ ਲੈ ਕੇ ਆਉਂਦੇ ਆ ਫੜ ਕੇ। ਤੇ ਬਾਕੀ ਹੁਣ ਚੱਲਦੇ ਆ। ਇੱਕ ਮੋਟਰ ਤੇ ਪੈਪ ਲਾ ਕੇ ਪਾਣੀ ਛੱਡਿਆ। ਅੱਜ ਦਾ ਮੌਸਮ ਠੰਡਾ ਹੋਇਆ ਹੋਇਆ ਵਾ, ਬਟ ਲਾਈਟ ਕਿਸੇ ਪਾਸੇ ਨਹੀਂ ਆ ਰਹੀ, ਲਾਈਟ ਕਿਸੇ ਪਾਸੇ ਨਹੀਂ ਆ ਰਹੀ ਹੈਗੀ। ਮੋਟਰਾਂ ਵਾਲੀ ਦੋ ਤਿੰਨ ਫੀਡਰ ਖਰਾਬ ਹੋਏ ਹੋਏ ਆ, ਪਤਾ ਨਹੀਂ ਆਹ ਦੇਖ ਲਓ ਵੀਰੇ ਖੱਤਾ, ਇਹ ਆਪਾਂ ਕੱਲ੍ਹ ਜਿਹੜੀ ਮੱਕੀ ਵੱਢੀ ਸੀ ਉਹ ਖੇਤ ਆ ਇਹ। ਤੇ ਇੱਕ ਵਾਰ ਵਾਹ ਕੇ ਛੱਡਤਾ ਸੀਗਾ ਰੋਟਾਵੇਟਰ ਨਾਲ, ਤੇ ਹੁਣ ਦੋਹਰ ਕੱਲ੍ਹ ਨੂੰ ਕਰਾਂਗੇ ਇਹਦਾ ਖੇਤ ਦਾ ਦੋਹਰ। ਤੇ ਕੱਲ੍ਹ ਇੱਕ ਵਾਰ, ਅੱਜ ਜਾਣੀ ਕਿ ਅੱਜ ਸਵੇਰੇ ਹੀ ਵਾਹ ਕੇ ਗਿਆ ਮੈਨੂੰ ਲੱਗਦਾ। ਅੱਜ ਸਵੇਰੇ ਹੀ ਸਾਜਰੇ ਵਾਹ ਕੇ ਗਿਆ ਤੇ ਇੱਕ ਵਾਰ ਵਾਹ ਕੇ ਛੱਡਤਾ ਸੀ ਬਸ। ਤੇ ਹੁਣ ਬਾਕੀ ਚਲੋ ਚੱਲਦਾ ਪਾਣੀ, ਇੱਧਰ ਵੀ ਚਲਾਇਆ ਹੋਇਆ ਪਾਣੀ, ਉਹ ਪਰਲੇ ਖੱਤੇ ਛੱਡਿਆ ਹੋਇਆ। ਲਓ ਵੀ ਵੀਰੇ, ਗੇੜਾ ਗੂੜਾ ਦੇ ਕੇ ਆ ਗਏ, ਪੂਰੀ ਓਕੇ ਦੀ ਰਿਪੋਰਟ, ਚੱਲ ਪਈ ਮਸ਼ੀਨ। ਅੱਜ ਹੋਈ ਆ ਪੂਰੀ ਰਾਣੀ ਸੁੰਦਰਾ, ਆਲ ਪਾਰਟ ਐਕਟਿਵ ਹੋ ਗਏ, ਸਾਰਾ ਕੁਝ ਚਾਲੂ ਹੋ ਗਿਆ। ਹੁਣ ਸਵੇਰੇ ਟਾਈਮ ਨਾਲ ਚਲਾਵਾਂਗੇ ਇਹਨੂੰ ਤੇ ਕੱਲ੍ਹ ਤੋਂ ਹੁਣ ਇਹ ਆਪਣੇ ਹੀ ਚੱਲੂ ਰਾਣੀ ਸੁੰਦਰਾ ਪੂਰੀ ਜੋਰਾਂ ਸ਼ੋਰਾਂ ਤੇ। ਕੋਈ ਮੀਂਹ ਨਹੀਂ, ਕੋਈ ਗਿੱਲਾ ਨਹੀਂ, ਕੋਈ ਫਿਗਲਾ ਨਹੀਂ। ਤੇ ਕੱਲ੍ਹ ਤੋਂ ਪੂਰੇ ਜ਼ੋਰ ਨਾਲ ਵੱਢਾਂਗੇ ਮੱਕੀਆਂ ਆਪਾਂ ਇਹਦੇ ਨਾਲ। ਤੇ ਬਸ ਹੁਣ ਨਹੀਂ ਬੰਦ ਕਰਨੀ ਇਹ ਰਾਣੀ ਸੁੰਦਰਾ, ਹੁਣ ਹਮੇਸ਼ਾ ਚੱਲੀ ਕਰੂ ਹੁਣ ਵਾਢੀ ਤੇ ਪੂਰੀ ਜੋਰਾਂ ਸ਼ੋਰਾਂ। ਉਹ ਮੂਹਰੇ ਸਹੀ ਨਿੰਗਦੀ ਸੀ ਕਟਰ ਚੋਂ ਜੀ, ਟਾਂਡੇ ਸਹੀ ਨਿੰਗਦੇ ਆ। ਉਹ ਵੱਢ ਲਿਆ ਸੀ ਇੱਧਰ ਜਿਹੜਾ?
ਉਹ ਪਰਲਾ ਵੱਢ ਲਿਆ ਜਿਹੜਾ ਉਰਲਾ ਖੱਤਾ।
ਬਸ ਠੀਕ। ਮੈਂ ਸ਼ੀਪਾਂ ਸ਼ੂਪਾਂ ਸਾਰਾ ਕੁਛ ਆਲ ਟੋਟਲ ਸੈੱਟ ਕਰਤਾ। ਇੱਕ ਨਾ ਜਿਹੜੇ ਵੀ ਵੀਰ ਵੀ ਮੱਕੀ ਥੋੜ੍ਹੀ ਲਾਉਂਦੇ ਆ, ਜਾਂ ਮੱਕੀ ਲਾ ਲਓ, ਕਣਕ ਲਾ ਲਓ, ਝੋਨਾ ਲਾ ਲਓ, ਹਨਾ, ਜਿਹੜੇ ਵੀਰ ਕਹਿ ਦਿੰਦੇ ਆ ਵੀ ਅਸੀਂ ਛੋਟੇ ਕਿਸਾਨ ਆ, ਹਨਾ, ਵੀਰੇ ਤੁਸੀਂ ਨਾ ਆਪਦਾ ਝੋਨਾ, ਕਣਕ, ਮੱਕੀ ਉਸ ਮੁਤਾਬਕ ਲਾਇਆ ਕਰੋ ਵੀ ਜਦੋਂ ਕੰਬਾਈਨਾਂ ਦਾ ਵੇਹਲ ਹੋਵੇ ਉਦੋਂ ਹੀ ਵੱਢ ਦੇਣ, ਜਾਂ ਸਭ ਪਹਿਲਾਂ ਅਗੇਤਾ ਲੱਗਿਆ ਹੋਵੇ ਤੁਹਾਡਾ, ਜਾਂ ਲੇਟ ਲਾ ਲਿਆ ਕਰੋ। ਹੁਣ ਦੇਖੋ ਵੀਰੇ, ਇਹ 'ਚ ਕੰਬਾਈਨ ਵਾਲੇ ਦਾ ਜਾਂ ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ। ਮੈਂ ਹੁਣ ਤੁਹਾਨੂੰ ਦੱਸਦਾ ਕਿ ਸਪੋਜ਼ ਕਰੋ ਕਿ ਮੈਂ, ਚਲੋ ਮੈਂ ਤਾਂ ਜਿਹੜੇ ਵੀਰਾਂ ਦੇ ਵੱਢਦਾ, ਚਾਹੇ ਕਿਸੇ ਦਾ ਅੱਧਾ ਕਿੱਲਾ ਰਹਿ ਜਾਵੇ, ਚਾਹੇ ਕਿਸੇ ਦਾ ਵਿੱਘਾ ਰਹਿ ਜਾਵੇ ਜਾਂ ਕੁਛ ਵੀ ਆ ਗੱਲ, ਸਾਰਾ ਵੱਢਣਾ ਹੀ ਪੈਂਦਾ ਆਪਾਂ ਨੂੰ। ਤੇ ਉਹ ਗੱਲਾਂ ਤਾਂ ਹੁੰਦੀਆਂ ਹੀ ਨਹੀਂ ਹਨਾ ਕਿ ਆਪਾਂ ਕਹਿ ਦਈਏ ਵੀ ਨਹੀਂ ਅਸੀਂ ਨਹੀਂ ਵੱਢ ਸਕਦੇ ਹਨਾ। ਪਰ ਜਿਹੜੇ ਵੀਰ ਥੋੜ੍ਹੀ ਹੀ ਖੇਤੀ ਕਰਦੇ ਆ, ਵੀ ਕਿਸੇ ਵੀਰ ਕੋਈ ਕਿੱਲੇ ਦੀ ਖੇਤੀ ਕਰਦਾ ਜਾਂ 2 ਕਿੱਲੇ ਦੀ ਕਰਦਾ, ਉਹ ਵੀਰਾਂ ਨੂੰ ਨਾ ਕਈ ਵਾਰ ਮਸ਼ੀਨ ਨਹੀਂ ਮਿਲਦੀ ਹਨਾ। ਕਿ ਮੈਨੂੰ ਵੀ ਬਹੁਤ ਫੋਨ ਆ ਜਾਂਦੇ ਆ ਵੀ ਵੀਰੇ ਯਾਰ ਸਾਡੀ ਮੱਕੀ ਵੱਢ ਜਿਓ ਜਾਂ ਆਉਂਦੇ ਦੂਰੋਂ ਆ ਹਨਾ ਕਿ ਵੀਰੇ ਸਾਡੀ ਮੱਕੀ ਵੱਢ ਦੋ ਜਾਂ ਵੀ ਮਿਹਨਤ ਵਾਲੀ ਗੱਲ। ਹੁਣ ਤੁਸੀਂ ਦੱਸੋ ਵੀਰੇ ਵੀ ਮੈਂ ਸੀਜ਼ਨ ਦੇ ਵਿੱਚ ਕੌਣ ਬੰਦਾ ਛੱਡ ਕੇ ਜਾਊਗਾ ਵੀ ਹਨਾ, ਵੀ 1 ਕਿੱਲਾ ਜਾਂ 1.5 ਕਿੱਲਾ ਜਾਂ 2 ਕਿੱਲੇ ਵੱਢਣ ਨੂੰ ਕੋਈ ਜਾ ਸਕਦਾ ਵੀਰੇ? ਨਹੀਂ ਜਾ ਹੁੰਦਾ ਵੀਰੇ ਯਾਰ। ਤਾਂ ਉਹੀ ਗੱਲ ਆ ਕਿ ਜਾਂ ਤਾਂ ਤੁਹਾਡੀਆਂ ਫਸਲ ਅਗੇਤੀ ਬੀਜੀ ਹੋਵੇ ਵੀ ਜਾਂ ਪਛੇਤੀ ਬੀਜਿਆ ਕਰੋ, ਵੀ ਜਾਂ ਲੇਟ ਵਾਲੀ ਵੀ ਹੋਵੇ ਹਨਾ, ਕਿ ਜਿਹਦਾ ਕੋਈ ਦਿੱਕਤ ਨਾ ਹੋਵੇ, ਵੀ ਉਦੋਂ ਮਸ਼ੀਨਾਂ ਵਿਹਲੀਆਂ ਹੁੰਦੀਆਂ ਨਾ, ਉਦੋਂ ਬੰਦਾ ਟਾਈਮ ਨਿਕਲ ਜਾਂਦਾ। ਤੁਹਾਡੇ ਏਰੀਏ 'ਚ ਜਿਹੜੀਆਂ ਕੋਈ ਨਾ ਕੋਈ ਮਸ਼ੀਨਾਂ ਤਾਂ ਚੱਲਦੀਆਂ ਹੀ ਹੁੰਦੀਆਂ, ਉਹਨਾਂ ਕੋਲ ਹੀ ਟਾਈਮ ਹੁੰਦਾ ਵੀ ਹਾਂ ਚੱਲ ਅੱਜ ਵਿਹਲੀ ਆ ਮੈਂ ਵੱਢ ਦਿੰਦੇ ਆ। ਇਹ ਚੀਜ਼ ਤੇ ਗੌਰ ਕਰਿਆ ਕਰੋ। ਕੰਬਾਈਨ ਵਾਲਾ ਨਹੀਂ ਮਾੜਾ ਹੁੰਦਾ ਵੀਰੇ, ਆਹੀ ਤਾਂ ਦਿਨ ਹੁੰਦੇ ਆ ਕੰਬਾਈਨ ਵਾਲਿਆਂ ਦੇ, ਮਸ਼ੀਨ ਵਾਲਿਆਂ ਦੇ ਹਨਾ, ਕਿ ਫਸਲ ਵੱਢਣ ਦੇ ਹਨਾ। ਜੇ ਹੁਣ ਸਪੋਜ਼ ਕਰੋ ਕੋਈ ਵੀ ਕੰਬਾਈਨ ਵਾਲਾ ਮੁਸ਼ਕਲ ਨਾਲ ਆਉਂਦਾ ਵੀਰੇ, ਸਭ ਨੂੰ ਲਾਲਚ ਹੁੰਦਾ ਕਿ ਯਾਰ ਜਿੱਥੇ ਇੱਕ ਸਵੇਰੇ ਲੱਗ ਗਏ ਤਾਂ ਸ਼ਾਮ ਤੱਕ ਉੱਥੇ ਹੀ ਲੱਗੇ ਰਹੀਏ, ਜਾਂ ਥੋੜਾ ਚਲੋ ਵੀ ਵਧੀਆ ਟੱਕ ਟੁੱਕ ਮਿਲ ਜਾਵੇ ਵੀ ਉੱਥੇ ਲੱਗੇ ਰਹੀਏ ਹਨਾ। ਇਹ ਚੱਕਰ ਕਿ ਨਹੀਂ ਕੋਈ ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ, ਆਪਾਂ ਤਾਂ ਪੈਸੇ ਹੀ ਕਮਾਉਣੇ ਆ, ਤੁਸੀਂ ਵੀ ਦੇਣੇ ਆ, ਛੋਟੇ ਕਿਸਾਨ ਨੇ ਵੀ ਦੇਣੇ ਆ, ਵੱਡੇ ਨੇ ਵੀ ਦੇਣੇ ਆ ਹਨਾ। ਤੇ ਬਸ ਆਹੀ ਗੱਲ ਦੀ ਮਜਬੂਰੀ ਹੁੰਦੀ ਹੈ, ਹੋਰ ਨਹੀਂ ਕੋਈ ਚੱਕਰ ਹੁੰਦਾ ਕਿ ਜਦੋਂ ਸੀਜ਼ਨ ਚੱਲ ਪੈਂਦਾ ਜ਼ੋਰ ਦਾ, ਉਦੋਂ ਨਾ ਵਿੱਚੋਂ ਹਟ ਕੇ ਜਾਂ ਛੱਡ ਕੇ ਜਾਣਾ ਬਹੁਤ ਔਖਾ ਲੱਗਦਾ, ਨਹੀਂ ਜਾ ਹੁੰਦਾ ਵੀ 15-15 20-20 ਕਿਲੋਮੀਟਰ ਜਾ ਕੇ ਵੱਢ ਹੋ ਸਕਦਾ ਕੋਈ, ਨਹੀਂ ਵੱਢ ਹੁੰਦਾ। ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਕਿ ਵੀਰੇ ਯਾਰ ਸਾਡਾ ਕਿੱਲਾ ਵਾ ਵੱਢ ਜੋ, ਕੋਈ ਕਹਿ ਦੂ ਸਾਡਾ 2 ਕਿੱਲੇ ਆ ਵੱਢ ਜੋ। ਮੈਂ ਯਾਰ ਕਿਵੇਂ ਵੱਢ ਜਾਂ ਵੀਰੇ ਯਾਰ, ਇੰਨਾ 20-20 ਕਿਲੋਮੀਟਰ ਆ ਕੇ ਕਿੱਥੋਂ ਵੱਢ ਜਾਂ। ਤੁਸੀਂ ਨਾ ਆਪਦੇ ਏਰੀਆ ਵਾਲੇ ਕੰਬਾਈਨਾਂ ਨਾਲ ਥੋੜਾ ਇਹ ਤੁਹਾਨੂੰ ਵੀ ਥੋੜਾ ਕਰਨਾ ਪੈਣਾ ਵੀ ਜਾਂ ਤੁਸੀਂ ਅਗੇਤੇ ਹੋਵੋ ਜਾਂ ਪਿਛੇਤੇ ਹੋਵੋ, ਵੀ ਦੋਨਾਂ 'ਚ ਇੱਕ ਗੱਲ ਕਰਿਆ ਕਰੋ ਹਨਾ, ਵੀ ਜਦੋਂ ਵੀ ਉਦੋਂ ਮਸ਼ੀਨਾਂ ਵਿਹਲੀਆਂ ਹੁੰਦੀਆਂ ਵੀ ਉਦੋਂ ਜ਼ਰੂਰ ਵੱਢਦਾ। ਹਾਂ, ਜਾਂ ਜਿਹੜਾ ਤੁਹਾਡਾ ਗੁਆਂਢੀ ਵੀਰ ਆ ਜਿਹੜਾ ਜ਼ਿਆਦੇ ਬੀਜਦਾ ਮੱਕੀ, ਜਾਂ ਉਹਦੇ ਬਰੋਬਰ ਬੀਜੋ, ਵੀ ਉਹਦੇ ਨਾਲ ਗੱਲ ਕਰ ਲਵੇ ਬੰਦਾ ਵੀ ਵੀਰੇ ਜਿੱਦਣ ਤੇਰੇ ਫਸਲ ਵੱਢਣ ਆਈ ਮੇਰੀ ਨਾਲ ਜ਼ਰੂਰ ਵਢਾ ਦੀਂ। ਫੇਰ ਉਵੇਂ ਨਾਲ ਵੱਢਦੇ ਇੱਕ ਜਗ੍ਹਾ ਕੋਈ ਪ੍ਰੋਬਲਮ ਨਹੀਂ ਆਉਂਦੀ ਹਨਾ, ਚਾਹੇ ਕੋਈ ਵੀ ਫਸਲ ਆ, ਤਾਂ ਜਿਹੜਾ ਵੀ ਆਪਣਾ ਗੁਆਂਢੀ ਵੀਰ ਆ ਉਹਦੇ ਨਾਲ ਮੈਚ ਕਰ ਲਓ ਵੀ ਜਦੋਂ ਉਹਨੇ ਬੀਜੀ ਆਪਾਂ ਵੀ ਉਦੋਂ ਉਹਦੇ ਬਰੋਬਰ ਨੂੰ ਬੀਜਣੀ ਆ, ਕਿ ਉਹ ਵੀਰ ਨੂੰ ਨਾਲ ਹੀ ਕਿਹਾ ਹੋਵੇ ਵੀਰੇ ਵੀ ਯਾਰ ਜਦੋਂ ਵੀ ਤੇਰੇ ਮਸ਼ੀਨ ਆਉਂਦੀ ਆ ਜਾਂ ਕਦੋਂ ਵੀ ਵੱਢਦੇ ਆ ਤੂੰ ਵੱਢੇਗਾ ਵੀ ਮੇਰਾ ਨਾਲ ਹੀ ਰੱਖ ਲਿਆ ਕਰ ਕੰਮ ਹਨਾ, ਵੀ ਮੈਂ ਨਾਲ ਹੀ ਬੀਜ ਦੇਣਾ, ਨਾਲ ਹੀ ਰੱਖ ਲਿਆ ਕਰ। ਇਹ ਚੀਜ਼ਾਂ ਹੁੰਦੀਆਂ। ਤੇ ਮੈਂ ਕੋਈ ਇਹ 'ਚ ਨਾ ਕੋਈ ਛੋਟਾ ਵੱਡਾ ਕਿਸਾਨ ਨਾ ਕਿਹਾ ਕਰੋ ਕੋਈ ਵੀ ਹਨਾ, ਕਿ ਬਹੁਤ ਵੀਰ ਕਹਿ ਜਾਂਦੇ ਯਾਰ ਮੈਂ ਛੋਟਾ ਕਿਸਾਨ। ਵੀਰੇ ਸਾਰੇ ਆਪੋ ਆਪਣੀ ਜਗ੍ਹਾ ਛੋਟੇ ਆ, ਸਾਰੇ ਆਪੋ ਆਪਣੀ ਜਗ੍ਹਾ ਵੱਡੇ ਆ।
ਮੈਨੂੰ ਨਾ ਯਾਰ ਇਹ ਸ਼ਬਦ ਸੁਣਨਾ ਹੀ ਨਹੀਂ ਪਸੰਦ ਕਿਸੇ ਵੀ ਵੀਰ ਦੇ ਮੂੰਹੋਂ ਕਿ ਅਸੀਂ ਛੋਟੇ ਕਿਸਾਨ ਆ, ਤੁਸੀਂ ਵੱਡੇ ਕਿਸਾਨ ਹੋ, ਜਾਂ ਅਸੀਂ ਏਦਾਂ। ਨਹੀਂ ਯਾਰ ਵੀਰੇ, ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਵੀਰੇ। ਸਾਰੇ ਆਪੋ ਆਪੋ ਆਪਣੀ ਜਗ੍ਹਾ ਆਪਾਂ ਉੱਥੇ ਹੀ ਆ, ਕਿ ਸਾਰੇ ਆਪਾਂ ਇੱਕੋ ਜਿਹੇ ਆ ਹਨਾ, ਕਿ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤਾਂ ਇਦਾਂ ਦਾ ਸੋਚਿਆ ਹੀ ਨਾ ਕਰੋ, ਚਾਹੇ ਕੋਈ ਯਾਰ 1 ਕਿੱਲੇ ਦੀ ਖੇਤੀ ਕਰਦਾ, ਚਾਹੇ ਕੋਈ ਅੱਧੇ ਕਿੱਲੇ ਦੀ ਕਰਦਾ, ਚਾਹੇ ਕੋਈ 400 ਦੀ ਕਰਦਾ, ਚਾਹੇ ਕੋਈ 4000 ਦੀ ਕਰਦਾ, ਚਾਹੇ ਕੋਈ 10,000 ਦੀ ਕਰਦਾ, ਸਾਰੇ ਕਿਸਾਨ ਹੀ ਆ ਆਪਾਂ, ਠੀਕ ਨੀ? ਤੇ ਵੀ ਐਵੇਂ ਕੋਈ ਛੋਟਾ ਵੱਡੇ ਵਾਲਾ ਤਾਂ ਕੋਈ ਆਪਸ਼ਨ ਹੀ ਨਹੀਂ ਹੁੰਦੀ ਵੀ ਛੋਟੇ ਵੱਡੇ ਵਾਲਾ। ਮੈਨੂੰ ਨਹੀਂ ਪਸੰਦ ਵੀਰੇ ਇਹ ਗੱਲਾਂ ਹਨਾ, ਵੀ ਕੋਈ ਵੀਰ ਏਦਾਂ ਕਹਿੰਦਾ ਕਿ ਮੈਂ ਛੋਟਾ ਕਿਸਾਨ ਆ ਜਾਂ ਛੋਟਾ ਏਦਾਂ, ਨਹੀਂ ਹੁੰਦਾ। ਮੇਰੀ ਡਿਕਸ਼ਨਰੀ ਦੇ ਵਿੱਚ ਇਹ ਗੱਲ ਹੈ ਹੀ ਨਹੀਂ ਹੈਗੀ ਛੋਟੇ ਵੱਡੇ ਵਾਲੀ। ਮੈਨੂੰ ਤਾਂ ਇਹ ਗੱਲ ਬਿਲਕੁਲ ਪਸੰਦ ਨਹੀਂ ਹੈਗੀ, ਐਵੇਂ ਕਹਾਂ ਕਿ ਇਹ ਚੀਜ਼ ਹੋਵੇ ਹਨਾ। ਕਿ ਮੈਂ ਤਾਂ ਮੇਰੇ ਲਈ ਤਾਂ ਸਾਰੇ ਵੀਰੇ ਇੱਕੋ ਜਿਹੇ ਆ ਆਪਾਂ, ਬਸ। ਮੈਂ ਤਾਂ ਹਮੇਸ਼ਾ ਇੱਕੋ ਜਿਹੀ ਸਮਝਦਾ ਸਾਰਿਆਂ ਨੂੰ, ਨਾ ਕੋਈ ਛੋਟਾ ਹੈਗਾ ਨਾ ਕੋਈ ਵੱਡਾ ਹੈਗਾ, ਆਪਾਂ ਸਾਰੇ ਇੱਕੋ ਜਿਹੇ ਆ, ਕਿਉਂਕਿ ਕੰਮ ਕਰਨ ਦੀ ਸਮਰੱਥਾ ਆਪੋ ਆਪਣੀ ਹੁੰਦੀ ਆ, ਉਹ ਤਾਂ ਵਾਹਿਗੁਰੂ ਨੇ ਬਖਸ਼ਣੀ ਆ ਆਪਾਂ ਨੂੰ। ਜਿੱਦਾਂ ਵੀ ਆਪਾਂ ਕਰੀ ਚੱਲਾਂਗੇ ਵੱਡੇ ਹੋਈ ਵੀ ਵਧਾ ਲੈਣਾ। ਕੰਮ ਛੋਟਾ ਵੱਡਾ ਹੋ ਸਕਦਾ ਹੁੰਦਾ, ਪਰ ਆਪਾਂ ਕਹੀਏ ਕਿ ਯਾਰ ਅਸੀਂ ਛੋਟੇ ਵੱਡੇ ਆ ਹੋਣੇ ਆ, ਉਹ ਚੀਜ਼ ਨਾ ਕਰਿਆ ਕਰੋ ਬਸ। ਸਾਰੇ ਆਪਾਂ ਇੱਕੋ ਜਿਹੇ ਆ ਵੀਰੇ, ਚਾਹੇ ਸਾਰਿਆਂ ਦਾ ਇੱਕੋ ਜਿਹਾ ਹੀ ਹੁੰਦਾ ਆਪਣਾ, ਉਹ ਟੈਨਸ਼ਨ ਨਾ ਤੁਸੀਂ ਲਿਆ ਕਰੋ।